ਲਓ ਜੀ, ਅੱਜ ਲੈ ਕੇ ਆਏ ਬੁਲਬੁਲ ਦੇ ਬੱਚੇ ਜੀ। ਡਿਜ਼ਾਈਨ ਚੈੱਕ ਕਰੋ ਜੀ, ਆਰੀ ਵਰਕ ਆ, ਪਿਓਰ ਪਸ਼ਮੀਨੇ ਦੇ ਉੱਪਰ ਹੈ ਜੀ। ਤਿੰਨ ਕਲਰ ਨੇ, ਤਿੰਨ ਹੀ ਕਲਰ ਪੂਰੇ ਸ਼ਾਨਦਾਰ ਨੇ। ਡਿਜ਼ਾਈਨ ਬਹੁਤ ਪਿਆਰਾ ਬਣਿਆ ਹੋਇਆ ਜੀ। ਮੈਚਿੰਗ ਸੂਟ ਆ ਜੀ, ਤੁਹਾਨੂੰ ਆਪਾਂ ਖੋਲ ਕੇ ਚੈੱਕ ਕਰਾਉਣੇ ਜੀ। ਲਓ ਜੀ, ਪਿਓਰ ਪਸ਼ਮੀਨਾ ਜੀ। ਪਹਿਲਾਂ ਸਟੱਫ ਚੈੱਕ ਕਰੋ ਜੀ, ਪਿਓਰ ਪਸ਼ਮੀਨਾ ਜੀ। ਇਹ ਆਰੀ ਵਰਕ ਹੋਇਆ ਹੋਇਆ ਸਾਰੇ ਤੇ ਜੀ। ਲਓ ਚੈੱਕ ਕਰੋ ਜੀ, ਡਿਜ਼ਾਈਨ ਬਹੁਤ ਹੀ ਸ਼ਾਨਦਾਰ ਆ। ਮੈਚਿੰਗ ਸੂਟ ਨੇ ਜੀ, ਤਿੰਨ ਕਲਰ ਨੇ ਜੀ। ਪਹਿਲਾ ਕਲਰ ਹੈਗਾ ਪਰਪਲ ਜੀ। ਚੌਦਾਂ ਸੌ ਸੋਲਾਂ ਸੌ ਦੀ ਸੇਲ 'ਚ ਹੋਣ ਵਾਲਾ ਡਿਜ਼ਾਈਨ ਆਪਾਂ ਤੁਹਾਨੂੰ ਆਫਰ ਦੇ ਵਿੱਚ ਲੈ ਕੇ ਆਏ ਹਾਂ ਨੌ ਸੌ ਦਾ ਜੀ। ਤਿੰਨ ਕਲਰ ਨੇ, ਤਿੰਨੇ ਹੀ ਕਲਰ ਪੂਰੇ ਸ਼ਾਨਦਾਰ ਨੇ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆਊਗਾ, ਸਕਰੀਨਸ਼ਾਟ ਲੈ ਕੇ ਸਾਨੂੰ WhatsApp order ਕਰ ਦਿਓ ਜੀ। ਸਕਰੀਨ ਦੇ ਉੱਪਰ ਨੰਬਰ ਦਿੱਤਾ ਹੋਇਆ ਜੀ, ਜਿੱਥੇ ਮਰਜ਼ੀ ਟਰਾਈ ਕਰੋ ਜੀ। ਪਿਓਰ ਪਸ਼ਮੀਨੇ ਦਾ ਆਰੀ ਵਰਕ ਸੂਟ, ਤਿੰਨ ਕਲਰ, ਨੌ ਸੌ ਚ ਦੇਵਾਂਗੇ ਜੀ। ਲੋਕ ਵੇਚਦੇ ਨੇ ਬਾਰਾਂ ਸੌ, ਚੌਦਾਂ ਸੌ, ਸੋਲਾਂ ਸੌ ਜੀ, ਨੌ ਸੌ ਦੇ ਵਿੱਚ ਜੀ। ਦੁਕਾਨ ਤੇ ਵੀ ਆ ਕੇ ਲੈ ਸਕਦੇ ਹੋ, ਅਲੀ ਸ਼ੇਰ ਵਾਲਿਆਂ ਦੇ ਹੋ, ਥਾਣਾ ਰੋਡ ਭੀਖੀ ਤੇ ਆਪਣੀ ਸ਼ਾਪ ਆ ਜੀ। ਜੋ ਵੀ ਕਸਟਮਰ ਬਾਹਰੋਂ ਆਉਂਦਾ ਜੀ, ਸਾਨੂੰ ਇੱਕ ਵਾਰੀ ਫੋਨ ਜ਼ਰੂਰ ਕਰੋ ਜੀ। ਲਓ ਜੀ, ਲਾਸਟ ਕਲਰ ਹੈਗਾ ਜੀ ਪਿੰਕ ਗਾਜਰੀ ਜੀ। ਤਿੰਨ ਕਲਰ ਨੇ ਜੀ, ਤਿੰਨੇ ਕਲਰ ਪੂਰੇ ਸ਼ਾਨਦਾਰ ਨੇ। ਪਿਓਰ ਪਸ਼ਮੀਨੇ ਦੇ ਉੱਪਰ ਆਰੀ ਵਰਕ ਆ ਜੀ। ਇੱਕ ਵਾਰੀ ਕਲਰ ਫਿਰ ਚੈੱਕ ਕਰ ਲਓ ਜੀ। ਪਹਿਲਾਂ ਕਿ ਪਿੰਕ ਗਾਜਰੀ ਜਿਹਾ ਆ ਗਿਆ ਜੀ, ਦੂਜਾ ਸ਼ੇਡ ਹੈਗਾ ਗ੍ਰੇ ਜੀ। ਪਿਓਰ ਪਸ਼ਮੀਨਾ ਆਰੀ ਵਰਕ ਸੂਟ ਹੈ ਜੀ ਨੌ ਸੌ ਦੇ ਵਿੱਚ ਜੀ। ਲਓ, ਤੀਜਾ ਕਲਰ ਹੈਗਾ ਪਰਪਲ ਜੀ। ਤਿੰਨ ਕਲਰ ਨੇ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆ, ਸਕਰੀਨਸ਼ਾਟ ਲੈ ਕੇ ਸਾਨੂੰ WhatsApp order ਕਰ।